ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਨਾਨਕ ਨਾਮ ਨਿਰੰਜਨ ਜਾਣਿਆ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾਤੇ ਅੰਗਦ ਅੰਗ ਸੰਗ ਭਇ ਸਾਇਰ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇਕ ਜੀਅ ਕਛ ਕਹੀ ਨ ਜਾਈ। ਸੋਢੀ ਸਕਲ ਸ੍ਰਿਸ਼ਟ ਧਾਰਨ ਕੋ, ਅਬ ਗੁਰ ਰਾਮਦਾਸ ਕੋ ਮਿਲੇ ਵਡਾਈ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗਣ ਹਮਾਰੇ। ਦਇਆ ਕਰ ਬਖਸ਼ ਮਿਹਰ ਪਾਵਹੁ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੇ, ਭੀਤਰ ਵਗੇ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਵੈ ਦਿਨ ਰਾਤੀ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪੰਜਵਾਂ। ਇੱਕ ਪਛਾਣੂ ਜੀਅ ਕਾ ਏਕੋ ਰਖਣਹਾਰ।
ਏਕਸ ਕਾ ਮਨ ਆਸਰਾ, ਏਕੋ ਪ੍ਰਾਨ ਆਧਾਰ। ਤਿਸ ਸਰਣਾਈ ਸਦਾ ਸੁਖ, ਪਾਰ ਬ੍ਰਹਮ ਕਰਤਾਰ। ਇਕ ਪਛਾਣੂ ਜੀਅ ਕਾ, ਏਕੋ ਰਖਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੀ ਸਾਧ ਸੰਗਤ ਜੀਓ, ਪਾਤਸ਼ਾਹ ਨੇ ਅਪਾਰ ਕਿਰਪਾ ਰਹਿਮਤ ਕੀਤੀ ਜੋ ਸਾਨੂੰ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ। ਅੰਮ੍ਰਿਤ ਵੇਲੇ ਤੋਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ। ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ ਸੇਵਾ ਹੋਈ। ਉਪਰੰਤ ਆਪ ਸਰਬੱਤ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਪੰਜਾਂ ਬਾਣੀਆਂ ਦੇ ਨਿਤਨੇਮ ਨੂੰ ਸਰਵਣ ਕੀਤਾ। ਹੁਣ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਰੋਜ਼ਾਨਾ ਦੀਆਂ ਕਥਾ ਵਿਚਾਰਾਂ ਦੇ ਨਾਲ ਜੁੜਨ ਦਾ, ਜੋ ਪਾਤਸ਼ਾਹ ਦੀ ਅਪਾਰ ਕਿਰਪਾ ਦੇ ਨਾਲ ਲੜੀਵਾਰ ਕਥਾ ਵਿਚਾਰਾਂ ਚੱਲ ਰਹੀਆਂ, ਉਹਨਾਂ ਦੇ ਨਾਲ ਸਾਂਝ ਪਾਉਣ ਦਾ ਜੋ ਵੀ ਸੁਭਾਗ ਸਮਾਂ ਮਿਲਿਆ, ਉਸ ਨੂੰ ਬਿਰਥਾ ਨਾ ਗਵਾਈਏ। ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰਦਿਆਂ ਹੋਇਆਂ ਗੁਰੂ ਦਰਬਾਰਾਂ ਵਿੱਚ ਹਾਜ਼ਰੀਆਂ ਲਵਾ ਕੇ ਗੁਰੂ ਸੰਗਤ ਕਰਕੇ ਆਪਣਾ ਮਨੁੱਖਾ ਜੀਵਨ ਸਫਲਾ ਕਰੀਏ ਜੀ। ਆਪ ਸਰਬੱਤ ਸੰਗਤਾਂ ਨੇ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਰਵਣ ਕੀਤਾ। ਹੇ ਮਨ, ਹੋਰ ਸਾਰੇ ਹੀਲੇ ਤੇ ਚਤੁਰਾਈਆਂ ਛੱਡ ਗੁਰੂ ਦੀ ਸ਼ਰਨ ਵਿੱਚ ਆ ਜਾ। ਜਿਸ ਮਨੁੱਖ ਦੇ ਮੱਥੇ ਉੱਤੇ ਗੁਰੂ ਦੇ ਪਿਆਰ ਪੂਰਬਲਾ ਭਾਗ ਜਾਗਦਾ ਹੈ, ਭਾਵ ਕਿ ਜਿਸ ਮਨੁੱਖ ਦੇ ਚੰਗੇ ਕਰਮਾਂ ਵਾਲੇ ਭਾਗ ਜਾਗਦਾ ਹੈ, ਗੁਰੂ ਦੀ ਸ਼ਰਨ ਵਿੱਚ ਪੈਂਦਾ ਹੈ, ਆਉਂਦਾ ਹੈ, ਫਿਰ ਉਸ ਨੂੰ ਪਰਮਾਤਮਾ ਦਾ ਜਿਹੜਾ ਨਾਮ ਰਤਨ ਹੈ ਮਿਲ ਪੈਂਦਾ ਹੈ, ਪ੍ਰਾਪਤ ਹੋ ਜਾਂਦਾ ਹੈ।
ਪਰਮਾਤਮਾ ਦਾ ਨਾਮ ਉਸੇ ਮਨੁੱਖ ਨੂੰ ਹੀ ਮਿਲਦਾ ਹੈ ਜਿਸ ਨੂੰ ਗੁਰੂ ਦੇ ਰਾਹੀਂ ਪ੍ਰਭ ਆਪ ਦੇ ਦਿੰਦਾ ਹੈ। ਫਿਰ ਗੁਰੂ ਦੇ ਪਿਆਰਿਓ, ਪਰਮਾਤਮਾ ਦਾ ਨਾਮ ਉਸ ਮਨੁੱਖ ਨੂੰ ਹੀ ਪ੍ਰਾਪਤ ਹੁੰਦਾ ਹੈ, ਉਸ ਮਨੁੱਖ ਨੂੰ ਮਿਲ ਜਾਂਦਾ ਹੈ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦੇ ਰਾਹੀਂ ਹੀ ਗੁਰੂ ਦੇ ਪਿਆਰੇ ਪਰਮਾਤਮਾ ਦੇ ਨਾਮ ਨੂੰ ਹਾਸਲ ਕਰ ਲੈਂਦਾ ਹੈ। ਗੁਰੂ ਦੇ ਦਰ ਦੀ ਸੇਵਾ ਹੀ ਉਹੀ ਮਨੁੱਖ ਕਰਦਾ ਹੈ ਜਿਹਦੇ ਅੰਦਰੋਂ ਹਉਮੈ ਦਾ ਤਾਪ ਨਾਸ ਹੋ ਜਾਂਦਾ ਹੈ। ਉਹੀ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਗੁਰੂ ਦੇ ਦਰ ਦੀ ਸੇਵਾ ਸੰਗਤ ਕਰਦਾ ਹੈ, ਜਿਹਦੇ ਅੰਦਰੋਂ ਹਉਮੈ ਦਾ ਤਾਪ ਖਤਮ ਹੋ ਜਾਂਦਾ ਹੈ, ਨਾਸ ਹੋ ਜਾਂਦਾ ਹੈ। ਭਾਵ ਕਿ ਮਨ ਹਿਰਦੇ ਵਿੱਚ ਵਿਕਾਰਾਂ ਦੀ ਮੈਲ, ਹਉਮੈ, ਹੰਕਾਰ ਅੰਦਰੋਂ ਮਿਟ ਜਾਂਦਾ ਹੈ। ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਉਹੀ ਮਨੁੱਖ ਗੁਰੂ ਦੇ ਦਰ ਦੀ ਸੇਵਾ ਕਰਦਾ ਹੈ, ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਪਰਮਾਤਮਾ ਦਾ ਨਾਮ ਜਪਦਾ ਹੈ। ਜਿਸ ਮਨੁੱਖ ਨੂੰ ਗੁਰੂ ਮਿਲ ਪੈਂਦਾ ਹੈ, ਉਹਦੇ ਸਾਰੇ ਕਲੇਸ਼, ਰੁਝੇਵੇਂ, ਝਮੇਲੇ ਖਤਮ ਹੋ ਜਾਂਦੇ। ਫਿਰ ਗੁਰੂ ਦੇ ਪਿਆਰਿਓ, ਜਿਸ ਨੂੰ ਪਰਮਾਤਮਾ ਦੇ ਨਾਮ ਦੀ ਗੁਰੂ ਦੇ ਨਾਲ ਮਿਲਾਪ ਹੋ ਜਾਂਦਾ, ਉਹਦੇ ਸਾਰੇ ਹੀ ਕਲੇਸ਼ ਦੂਰ ਹੋ ਜਾਂਦੇ ਤੇ ਜੀਵਨ ਦਾ ਆਧਾਰ ਹੋ ਜਾਂਦਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪੰਜਵਾਂ।
ਅੱਗੇ ਵਿਚਾਰਾਂ ਦੇ ਅੰਦਰ ਧੰਨ ਧੰਨ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼੍ਰੀ ਰਾਗ ਦੇ ਅੰਦਰ ਅੰਗ ਪੰਤਾਲੀ ਦੇ ਉੱਤੇ ਸੰਗਤਾਂ ਨੂੰ ਉਪਦੇਸ਼ ਦੇਣਾ ਕਰ ਰਹੇ।
ਇੱਕ ਪਛਾਣੁ ਜੀਅ ਕਾ ਏਕੋ ਰਖਣਹਾਰ।
ਪਾਤਸ਼ਾਹ ਅਕਾਲ ਪੁਰਖ ਦੀ ਉਸਤਤ ਨੂੰ ਗਾਉਂਦਿਆਂ ਸਮਝਾਉਣਾ ਕਰਦੇ ਹੈ, ਭਾਈ ਜਿੰਦ ਦਾ ਮਿੱਤਰ ਸਿਰਫ ਪ੍ਰਮਾਤਮਾ ਹੀ ਹੈ। ਜਿਹੜੀ ਤੇਰੀ ਜਿੰਦ ਹੈ, ਜਿਹੜਾ ਤੇਰੇ ਅੰਦਰ ਸਵਾਸ ਹਨ, ਉਹਦਾ ਸਾਥੀ ਸਿਰਫ ਇੱਕ ਪ੍ਰਮਾਤਮਾ ਹੀ ਹੈ। ਪ੍ਰਮਾਤਮਾ ਹੀ ਜਿੰਦ ਨੂੰ ਵਿਕਾਰਾਂ ਆਦਿ ਤੋਂ ਬਚਾਉਣ ਵਾਲਾ ਹੈ। ਇੱਕ ਅਕਾਲ ਪੁਰਖ ਪਰਮਾਤਮਾ ਹੀ ਹੈ ਜਿਹੜਾ ਤੈਨੂੰ ਵਿਕਾਰਾਂ ਤੋਂ ਬਚਾ ਲੈਂਦਾ ਹੈ, ਤੇਰੀ ਜਿੰਦ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਹੈ। ਫਿਰ ਜਿਹੜੀ ਤੇਰੀ ਜਿੰਦ ਹੈ, ਜਿਹੜਾ ਤੇਰਾ ਸਰੀਰ ਹੈ, ਇਹਦਾ ਮਿੱਤਰ ਸਿਰਫ ਅਕਾਲ ਪੁਰਖ ਪਰਮਾਤਮਾ ਹੀ ਹੈ।
ਏਕਸ ਕਾ ਮਨ ਆਸਰਾ ਏਕੋ ਪ੍ਰਾਣ ਆਧਾਰ।
ਇਸ ਵਾਸਤੇ ਗੁਰੂ ਦੇ ਪਿਆਰੇ, ਆਪਣੇ ਮਨ ਦੇ ਵਿੱਚ ਸਿਰਫ ਪਰਮਾਤਮਾ ਦਾ ਆਸਰਾ ਰੱਖ, ਹੋਰਾਂ ਦੇ ਆਸਰੇ ਨਾ ਤੱਕ।
ਜਦੋਂ ਤੇਰੀ ਜਿੰਦ ਦਾ ਆਸਰਾ ਹੀ ਪਰਮਾਤਮਾ ਹੈ, ਤੇਰੀ ਜਿੰਦ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਪਰਮਾਤਮਾ ਹੈ, ਫਿਰ ਗੁਰੂ ਦੇ ਪਿਆਰਿਆ ਤੂੰ ਆਪਣੇ ਮਨ ਦੇ ਵਿੱਚ ਸਿਰਫ ਪਰਮਾਤਮਾ ਦਾ ਆਸਰਾ ਰੱਖ, ਸਿਰਫ ਪਰਮਾਤਮਾ ਦਾ ਹੀ ਜਿੰਦ ਦਾ ਸਹਾਰਾ ਹੈ। ਤੇਰੀ ਜਿੰਦ ਨੂੰ ਸੇ ਕੇਵਲ ਉਸ ਪਰਮਾਤਮਾ ਦਾ ਹੀ ਸਹਾਰਾ ਹੈ, ਗੁਰੂ ਦਾ ਹੀ ਰਹਿਮਤ ਹੈ, ਤਾਂ ਹੀ ਗੁਰੂ ਦੇ ਪਿਆਰਿਆ ਤੂੰ ਮਨੁੱਖਾ ਸਰੀਰ ਸੋਹਣਾ ਸਰੀਰ ਪਾਇਆ ਹੈ।
ਤੈ ਸਰਣਾਈ ਸਦਾ ਸੁਖ ਪਾਰ ਬ੍ਰਹਮ ਕਰਤਾਰ।
ਫਿਰ ਗੁਰੂ ਦੇ ਪਿਆਰਿਓ, ਉਹ ਪਾਰ ਬ੍ਰਹਮ ਪਰਮਾਤਮਾ, ਉਹ ਪਾਰ ਬ੍ਰਹਮ ਕਰਤਾਰ ਦਾ ਹੀ ਸਹਾਰਾ ਹੈ, ਉਸ ਦੀ ਸ਼ਰਨ ਪਿਆ ਹੀ ਸੁੱਖ ਮਿਲਦਾ, ਉਹਦੀ ਸ਼ਰਨ ਵਿੱਚ ਆਇਆ ਕਰ। ਉਸ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਆ, ਉਸ ਪਰਮੇਸ਼ਰ ਦੇ ਗੀਤ ਗਾਉਣੇ ਕਰ। ਉਹ ਪਰਮਾਤਮਾ ਦਾ ਹੀ ਸਹਾਰਾ ਹੈ, ਜੋ ਦੀ ਸ਼ਰਨ ਵਿੱਚ ਆਇਆ ਹੀ ਸੁੱਖ ਪ੍ਰਾਪਤ ਹੋ ਜਾਂਦਾ ਹੈ। ਜੀਵਨ ਕਾਲ ਦੇ ਅੰਦਰ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ।
ਮਨ ਮੇਰੇ ਸਗਲ ਉਪਾਵ ਤਿਆਗ।
ਮੇਰੇ ਮਨਾ ਹੋਰ ਸਾਰੇ ਹੀਲੇ ਛੱਡ ਦੇ, ਜਿਹੜੇ ਪ੍ਰਮਾਤਮਾ ਨੂੰ ਲੱਭਣ ਦੇ ਤੂੰ ਹਿਰਦੇ ਹੀਲੇ ਲੱਭਦਾ ਫਿਰਦਾ ਹੈ, ਵਿਕਾਰਾਂ ਦੇ ਵਿੱਚ ਭੱਜਿਆ ਫਿਰਦਾ ਹੈ, ਵਿਕਾਰਾਂ ਨੂੰ ਇਕੱਠੇ ਕਰਦਾ ਹੈ, ਮਾਇਆ ਦੇ ਮੋਹ ਦੇ ਵਿੱਚ ਇੰਨਾ ਫਸਿਆ ਹੋਇਆ ਹੈ। ਮੇਰੇ ਮਨਾ ਤੂੰ ਕੇਵਲ ਪ੍ਰਮਾਤਮਾ ਨੂੰ ਆਪਣੇ ਅੰਦਰ ਭਰਨਾ ਕਰ। ਤੇਰੇ ਹਿਰਦੇ ਘਰ ਵਿੱਚ ਹੀ ਉਹ ਆਤਮਾ ਦੇ ਰੂਪ ਵਿੱਚ ਉਹਦੀ ਜੋਤ ਸੁਸ਼ੋਭਿਤ ਹੈ। ਤੂੰ ਆਪਣੇ ਅੰਦਰ ਹੀ ਪ੍ਰਮਾਤਮਾ ਨੂੰ ਲੱਭਣਾ ਕਰ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਘਟ ਘਟ ਦੇ ਕਣ ਕਣ ਦੀਆਂ ਜਾਣਨ ਵਾਲਾ ਹੈ, ਸਭ ਦੇ ਦਿਲ ਦੀਆਂ ਜਾਣਨ ਵਾਲਾ ਹੈ। ਤੂੰ ਐਵੇਂ ਵਿਕਾਰਾਂ ਦੇ ਪਿੱਛੇ ਨਾ ਭੱਜਿਆ ਫਿਰ, ਤੂੰ ਆਪਣੇ ਹਿਰਦੇ ਘਰ ਵਿੱਚ ਪਰਮਾਤਮਾ ਦੇ ਨਾਮ ਨੂੰ ਵਸਾਉਣਾ ਕਰ। ਨਾਮ ਦੇ ਸਿਮਰਨ ਦੇ ਨਾਲ, ਨਾਮ ਦੀ ਬਰਕਤ ਨਾਲ ਹੀ ਤੇਰੇ ਤੇਰਾ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਵੇਗਾ।
ਗੁਰ ਪੂਰਾ ਆਰਾਧ ਨਿਤ ਏਕਸ ਕੀ ਲਵ ਲਾਗ।
ਗੁਰੂ ਦੇ ਪਿਆਰਿਓ, ਸਿਰਫ ਪੂਰੇ ਗੁਰੂ ਨੂੰ ਹੀ ਸਦਾ ਚੇਤੇ ਰੱਖ, ਪੂਰੇ ਗੁਰੂ ਨੂੰ ਹੀ ਯਾਦ ਕਰਨਾ ਕਰ। ਸਿਰਫ ਗੁਰੂ ਦੇ ਸ਼ਬਦ ਦਾ ਆਸਰਾ ਲੈ, ਗੁਰੂ ਦਾ ਸ਼ਬਦ ਦਾ ਆਸਰਾ ਸਹਾਰਾ ਤੱਕ। ਇੱਕ ਪਰਮਾਤਮਾ ਦੇ ਚਰਨਾਂ ਦੀ ਹੀ ਲਗਨ ਆਪਣੇ ਅੰਦਰ ਲਾਈ ਰੱਖ। ਉਸ ਪਰਮਾਤਮਾ ਦੇ ਚਰਨਾਂ ਦੀ ਲਗਨ ਦੇ ਨਾਲ ਇੱਕ ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿਤ ਭਾਏ, ਹਰ ਕੀਆ ਸਦਾ ਸਦਾ ਵਡਿਆਈ, ਦੇ ਨਾ ਪਛੋਤਾਏ।
ਫਿਰ ਗੁਰੂ ਦੇ ਪਿਆਰ ਇੱਕ ਮਨ ਇੱਕ ਚਿੱਤ ਹੋ ਕੇ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕਰ, ਉਸ ਪਰਮਾਤਮਾ ਨੂੰ ਸਿਮਰਨਾ ਕਰ। ਸਿਰਫ ਪੂਰੇ ਗੁਰੂ ਦਾ ਨੂੰ ਯਾਦ ਕਰ, ਉਸ ਪਰਮਾਤਮਾ ਦਾ ਹੀ ਆਸਰਾ ਤੱਕ, ਉਸ ਗੁਰੂ ਦੇ ਸ਼ਬਦ ਦਾ ਹੀ ਸਹਾਰਾ ਲੈ। ਇੱਕ ਪਰਮਾਤਮਾ ਦੇ ਚਰਨਾਂ ਦੀ ਲਗਨ ਆਪਣੇ ਹਿਰਦੇ ਵਿੱਚ ਲਾਈ ਰੱਖ।
ਰਹਾਉ।
ਅੱਗੇ ਵਿਸ਼ਰਾਮ ਦੇ ਕੇ ਪਾਤਸ਼ਾਹ ਸਮਝਾਉਣਾ ਕਰ ਰਹੇ।
ਏਕੋ ਭਾਈ ਮਿੱਤ ਇਕ, ਏਕੋ ਮਾਤ ਪਿਤਾ।
ਤੇ ਗੁਰੂ ਦੇ ਪਿਆਰਿਆਂ, ਮੇਰੇ ਮਨਾ ਸਿਰਫ ਪਰਮਾਤਮਾ ਹੀ ਅਸਲ ਭਰਾ ਮਿੱਤਰ ਹੈ। ਇਸ ਜੀਵਨ ਕਾਲ ਦੇ ਅੰਦਰ, ਇਸ ਸੰਸਾਰ ਦੇ ਅੰਦਰ ਤੇਰਾ ਕੋਈ ਅਸਲੀ ਸਾਥੀ ਨਹੀਂ, ਕੋਈ ਤੇਰਾ ਅਸਲੀ ਮਿੱਤਰ ਨਹੀਂ। ਮੇਰੇ ਮਨਾ ਸਿਰਫ ਪਰਮਾਤਮਾ ਹੀ ਤੇਰਾ ਅਸਲੀ ਭਰਾ ਤੇ ਮਿੱਤਰ ਹੈ। ਸਿਰਫ ਪਰਮਾਤਮਾ ਹੀ ਅਸਲ ਮਾਂ ਪਿਓ ਹੈ, ਭਾਵ ਕਿ ਮਾਪਿਆਂ ਵਾਂਗ ਪਾਲਣਹਾਰ ਹੈ, ਜਿਹੜਾ ਤੈਨੂੰ ਮਾਪਿਆਂ ਵਾਂਗ ਪਾਲ ਰਿਹਾ ਹੈ। ਏ ਸਰੀਰਾ ਮੇਰਿਆ ਹਰ ਤੁਮੇ ਜੋਤ ਰੱਖੀ ਤਾ ਤੂੰ ਜਗ ਮੇ ਆਇਆ। ਹਰ ਜੋਤ ਰੱਖੀ ਤੂੰ ਵਿੱਚ ਤਾਂ ਤੂੰ ਜਗ ਮੇ ਆਇਆ। ਹਰਿ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਪਾਏ ਜਗਤ ਦਿਖਾਇਆ। ਫਿਰ ਗੁਰੂ ਦੇ ਪਿਆਰ ਆਪੇ ਹੀ ਮਾਂ ਹੈ, ਆਪੇ ਹੀ ਪਿਓ ਹੈ, ਜਿਸ ਨੇ ਸਾਰਾ ਜਗਤ ਦਿਖਾਇਆ ਹੈ। ਸਾਡੇ ਅੰਦਰ ਜੋਤ ਲਾ ਕੇ ਸਾਨੂੰ ਮਨੁੱਖਾ ਜਨਮ ਦੇ ਵਿੱਚ ਪੈਦਾ ਕੀਤਾ ਹੈ, ਸਾਨੂੰ ਸ੍ਰਿਸ਼ਟੀ ਤੇ ਪੈਦਾ ਕੀਤਾ ਹੈ। ਆਪੇ ਹੀ ਮਾਂ ਪਿਓ ਬਣ ਕੇ ਸਾਨੂੰ ਇਹ ਜਗਤ ਦਿਖਾਇਆ ਹੈ। ਇਸ ਲਈ ਗੁਰੂ ਦੇ ਪਿਆਰਿਆ, ਮੇਰੇ ਮਨਾ, ਮੇਰੀ ਜਿੰਦੇ, ਸਿਰਫ ਪਰਮਾਤਮਾ ਦਾ ਹੀ, ਪਰਮਾਤਮਾ ਹੀ ਅਸਲੀ ਭਰਾ ਤੇ ਮਿੱਤਰ ਹੈ। ਸਿਰਫ ਉਹੀ ਅਸਲੀ ਮਾਂ ਪਿਓ ਹੈ ਜਿਸ ਨੇ ਮਾਪਿਆਂ ਵਾਂਗ ਪਾਲਣਾ ਕੀਤਾ ਹੈ।
ਏਕਸ ਕੀ ਮਨ ਟੇਕ ਹੈ, ਜਿਨ ਜੀਉ ਪਿੰਡ ਦਿੱਤਾ।
ਮੈਨੂੰ ਤਾਂ ਉਸ ਪਰਮਾਤਮਾ ਦਾ ਹੀ ਮਨ ਵਿੱਚ ਸਹਾਰਾ ਹੈ, ਜਿਸ ਨੇ ਜਿੰਦ ਦਿੱਤੀ ਹੈ, ਜਿਸ ਨੇ ਸਰੀਰ ਦਿੱਤਾ ਹੈ। ਮੈਨੂੰ ਤਾਂ ਕੇਵਲ ਉਸ ਪਰਮਾਤਮਾ ਦਾ ਹੀ ਸਹਾਰਾ ਹੈ ਜਿਸ ਨੇ ਸਰੀਰ, ਸੋਹਣਾ ਸਰੀਰ ਦਿੱਤਾ ਹੈ। ਜਿਸ ਨੇ ਇਹ ਜਿੰਦ ਦਿੱਤੀ, ਸਰੀਰ ਦਿੱਤਾ, ਮੈਨੂੰ ਤਾਂ ਉਸ ਪਰਮਾਤਮਾ ਦਾ ਹੀ ਮਨ ਦੇ ਵਿੱਚ ਸਹਾਰਾ ਹੈ।
ਸੋ ਪ੍ਰਭ ਮਨਹੁ ਨ ਵਿਸਰੈ, ਜਿਨ ਸਭ ਕਿਛ ਵਸ ਕੀਤਾ।
ਤੇ ਗੁਰੂ ਦੇ ਪਿਆਰਿਆ, ਮੇਰੇ ਮਨ ਇਸ ਦਾ ਹੀ ਅਰਦਾਸ ਹੈ, ਮੇਰੇ ਇਹੀ ਗੁਰੂ ਦੇ ਅੱਗੇ, ਪਰਮਾਤਮਾ ਅੱਗੇ ਅਰਜ਼ੋਈ ਹੈ, ਬੇਨਤੀ ਹੈ ਕਿ ਜਿਸ ਪਰਮਾਤਮਾ ਨੇ ਸਭ ਕੁਝ ਆਪਣੇ ਵੱਸ ਵਿੱਚ ਰੱਖਿਆ ਹੋਇਆ ਹੈ, ਉਹ ਕਦੇ ਮੇਰੇ ਮਨ ਤੋਂ ਨਹੀਂ ਨਾ ਭੁੱਲੇ।
ਕਿ ਪਾਤਸ਼ਾਹ, ਮੈਂ ਤਾਂ ਤੇਰੇ ਅੱਗੇ ਇਹੀ ਅਰਜ਼ ਕਰਦਾ ਹਾਂ, ਜਿਸ ਪ੍ਰਮਾਤਮਾ ਨੇ ਸਭ ਕੁਝ ਆਪਣੇ ਵੱਸ ਵਿੱਚ ਰੱਖਿਆ ਹੋਇਆ ਹੈ, ਮੈਨੂੰ ਕਦੇ ਨਾ ਮਨ ਵਿੱਚ ਵਿਸਰੇ। ਜਿਸ ਨੇ ਮੈਨੂੰ ਇਹ ਅਸਲੀ ਭਰਾ ਮਿੱਤਰ ਵਾਂਗ, ਜਿਸ ਨੇ ਅਸਲੀ ਮਾਂ ਬਾਪ ਦੇ ਵਾਂਗ, ਮਾਪਿਆਂ ਦੇ ਵਾਂਗ ਪਾਲਣ ਪਾਲਿਆ ਹੈ, ਜਿਸ ਨੇ ਸਾਨੂੰ ਇਹ ਜਗਤ ਦਿਖਾਇਆ, ਹਰ ਤਰ੍ਹਾਂ ਕਰਕੇ ਸਾਡੀ ਰੱਖਿਆ ਕੀਤੀ ਹੈ, ਸਾਨੂੰ ਰਿਜ਼ਕ ਦਿੱਤਾ ਹੈ, ਮਾਂ ਪਿਓ ਵਾਂਗ ਇਸ ਪਰਮਾਤਮਾ ਨੇ ਸਾਡੀ ਸੰਭਾਲ ਕੀਤੀ ਹੈ। ਮੈਂ ਤਾਂ ਉਸ ਪਰਮਾਤਮਾ ਦੇ ਅੱਗੇ ਹੀ ਅਰਦਾਸ ਕਰਦਾ ਹਾਂ, ਇਹੀ ਅਰਜ਼ੋਈ ਕਰਦਾ ਹਾਂ ਕਿ ਪਾਤਸ਼ਾਹ, ਜਿਸ ਤੇ ਵਸ ਹੈ ਸਾਰਾ ਸੰਸਾਰ ਹੈ, ਜਿਸ ਦੇ ਹੁਕਮ ਦੇ ਅੰਦਰ ਸਾਰਾ ਸੰਸਾਰ ਚੱਲ ਰਿਹਾ ਹੈ, ਉਹ ਕਦੇ ਨਾ ਮੇਰੇ ਮਨ 'ਚ ਵਿਸਰੇ। ਪਰਮਾਤਮਾ, ਮੈਂ ਕਦੇ ਨਾ ਭੁੱਲਾਂ, ਹਰ ਵੇਲੇ ਤੈਨੂੰ ਅੱਠੇ ਪਹਿਰ ਹੀ ਤੈਨੂੰ ਯਾਦ ਕਰਾਂ।
ਘਰ ਏਕੋ ਬਾਹਰ ਏਕੋ ਥਾਨ ਥਨੰਤਰ ਆਪ।
ਤੇਰੇ ਹਿਰਦੇ ਵਿੱਚ ਵੀ ਤੇ ਤੇਰੇ ਬਾਹਰ ਥਾਂ ਵੀ ਸਿਰਫ ਪਰਮਾਤਮਾ ਹੀ ਵਸ ਰਿਹਾ ਹੈ। ਗੁਰੂ ਦੇ ਪਿਆਰਿਆ, ਹਰ ਪਾਸੇ ਹੀ ਕਣ ਕਣ ਦੇ ਵਿੱਚ, ਘਟ ਘਟ ਦੇ ਵਿੱਚ ਤੇਰਾ ਪਰਮਾਤਮਾ ਵਸ ਰਿਹਾ ਹੈ। ਤੇਰੇ ਹਿਰਦੇ ਵਿੱਚ ਵੀ ਪਰਮਾਤਮਾ ਦੀ ਜੋਰ ਹੈ, ਜੋਤ ਹੈ। ਬਾਹਰ ਥਾਂ ਹਰ ਥਾਂ ਤੇ ਪਰਮਾਤਮਾ ਸਰਵ ਵਿਆਪਕ ਹੈ, ਹਰ ਥਾਂ ਤੇ ਉਹਦੀ ਜੋਤ ਵਸ ਰਹੀ ਹੈ, ਹਰ ਥਾਂ ਤੇ ਉਹ ਸਰਵ ਵਿਆਪਕ ਹੈ। ਗੁਰੂ ਦੇ ਪਿਆਰਿਆ, ਘਟ ਅੰਦਰ ਬਾਹਰ ਤੇਰਾ ਪ੍ਰਵਾਸਾ, ਤੂੰ ਜਨ ਕੈ ਹੈ ਸੰਗ। ਗੁਰੂ ਦੇ ਪਿਆਰਿਆ, ਤੇਰੇ ਹਿਰਦੇ ਵਿੱਚ ਵੀ ਉਸ ਪਰਮਾਤਮਾ ਦਾ ਨਾਮ ਹੈ, ਤੇਰੇ ਬਾਹਰ ਵੀ ਹਰ ਥਾਂ ਤੇ ਵੀ ਉਹ ਪਰਮਾਤਮਾ ਸਦਾ ਸਰਵ ਵਿਆਪਕ ਹੈ।
ਜੀ ਜੰਤ ਸਭ ਜਨ ਕੀਏ, ਆਠ ਪਹਿਰ ਦਿਸ ਜਾਪ।
ਅੱਠੇ ਪਹਿਰ ਉਸ ਪਰਮਾਤਮਾ ਨੂੰ ਸਿਮਰ, ਜਿਹਦੇ ਸਾਰੇ ਜੀ ਜੰਤ ਪੈਦਾ ਕੀਤੇ ਹੋਏ ਹਨ, ਜਿਸ ਨੇ ਸਮੁੱਚੀ ਕੁੱਲ ਕਾਇਨਾਤ ਦਾ ਆਧਾਰ ਕੀਤਾ ਹੈ, ਸਮੁੱਚੀ ਕਾਇਨਾਤ ਨੂੰ ਸਾਜਨਾ ਕੀਤਾ ਹੈ। ਗੁਰੂ ਦੇ ਪਿਆਰਿਆ, ਤੂੰ ਵੀ ਅੱਠੇ ਪਹਿਰ ਉਸ ਪਰਮਾਤਮਾ ਦਾ ਨਾਮ ਸਿਮਰ, ਉਸ ਗੁਰੂ ਦੀ ਬੰਦਗੀ ਕਰਨੀ ਕਰ, ਜਿਸ ਨੇ ਸਾਰੇ ਜੀ ਜੰਤ ਪੈਦਾ ਕੀਤੇ, ਜਿਸ ਨੇ ਸਮੁੱਚੀ ਕੁੱਲ ਕਾਇਨਾਤ ਦਾ ਆਧਾਰ ਕੀਤਾ।
ਏਕਸ ਸੇਤੀ ਰਤਿਆ, ਨਾ ਹੋਵੀ ਸੋਗ ਸੰਤਾਪ।
ਜੇ ਸਿਰਫ ਪਰਮਾਤਮਾ ਦੇ ਪਿਆਰ ਰੰਗ ਵਿੱਚ ਰੰਗੇ ਰਹੀਏ ਤਾਂ ਕਦੇ ਕੋਈ ਦੁੱਖ ਕਲੇਸ਼ ਨਹੀਂ ਆਉਂਦਾ। ਫਿਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਉਂਦੇ ਕਿ ਭਾਈ, ਜਿਸ ਪਰਮਾਤਮਾ ਦਾ ਤੇਰੇ ਅੰਦਰ ਤੇਰੇ ਹਿਰਦੇ ਵਿੱਚ ਵੀ ਪ੍ਰਵਾਸਾ ਹੈ, ਬਾਹਰ ਵੀ ਹਰ ਥਾਂ ਤੇ ਉਹ ਉਸਦਾ ਸਦਾ ਰਹਿਣ ਵਾਲਾ ਹੈ, ਸਰਵ ਵਿਆਪਕ ਹੈ।
ਜੇਕਰ ਉਹ ਸਿਰਫ ਪਰਮਾਤਮਾ ਦੇ ਅਸੀਂ ਪਿਆਰ ਦੇ ਵਿੱਚ ਹੀ ਰੰਗੇ ਰਹੀਏ ਤਾਂ ਕਦੇ ਕੋਈ ਦੁੱਖ ਕਲੇਸ਼ ਨਹੀਂ ਪਾਉਂਦਾ। ਮਨੁੱਖ ਦੇ ਜੀਵਨ ਕਾਲ ਦੇ ਅੰਦਰ ਕਦੇ ਕੋਈ ਦੁੱਖ ਕਲੇਸ਼ ਨਹੀਂ ਆਉਂਦਾ, ਜੇਕਰ ਉਸ ਪਰਮਾਤਮਾ ਦੇ ਹੁਕਮ ਦੇ ਅੰਦਰ ਉਸ ਗੁਰੂ ਦੇ ਨਾਮ ਦੇ ਵਿੱਚ ਰੰਗੇ ਰਹੀਏ।
ਪਾਰ ਬ੍ਰਹਮ ਪ੍ਰਭ ਏਕ ਹੈ, ਦੂਜਾ ਨਾਹੀ ਕੋਏ।
ਕਿ ਉਹ ਪਰਮਾਤਮਾ ਹੀ ਸਾਰੇ ਸੰਸਾਰੇ ਸੰਸਾਰ ਦਾ ਮਾਲਕ ਹੈ, ਕੋਈ ਹੋਰ ਉਸਦੇ ਬਰਾਬਰ ਦਾ ਨਹੀਂ। ਕੇਵਲ ਉਹ ਪਾਰ ਬ੍ਰਹਮ ਪਰਮਾਤਮਾ ਹੀ ਹੈ ਜਿਹੜਾ ਸਾਰੇ ਸਮੁੱਚੀ ਕਾਇਨਾਤ ਸੰਸਾਰ ਦਾ ਮਾਲਕ ਹੈ। ਗੁਰੂ ਦੇ ਪਿਆਰੇ ਉਸ ਵਰਗਾ ਕੋਈ ਹੋਰ ਨਹੀਂ। ਜੀਅ ਜੰਤ ਸਭ ਸਰਨ ਤੁਮਾਰੀ, ਸਰਬ ਚਿੰਤਤ ਪਾਸੇ। ਸਮੁੱਚੀ ਕਾਇਨਾਤ ਦੇ ਅੰਦਰ ਜਿੰਨੇ ਜੀ ਜੰਤੂਆਂ ਦਾ ਆਧਾਰ ਕੀਤਾ ਉਸ ਪਰਮਾਤਮਾ ਨੇ, ਸਾਰੇ ਉਹਦੀ ਸ਼ਰਨ ਵਿੱਚ ਹਨ। ਸਾਡੇ ਜੀਵਾਂ ਦੀ ਉਸ ਪਰਮਾਤਮਾ ਦੇ ਅੱਗੇ ਅਰਜ਼ ਹੈ ਕਿ ਪਾਤਸ਼ਾਹ, ਤੂੰ ਮਾਪਿਆਂ ਵਾਂਗ ਬੜਾ ਸੋਹਣਾ ਮਾਂ ਪਿਓ ਬਣ ਕੇ ਸਾਨੂੰ ਪਾਲਣਾ ਕੀਤਾ, ਸਾਨੂੰ ਜੀਵਨ ਦਿੱਤਾ ਹੈ। ਕਿ ਮੈਂ ਅੱਠੇ ਪਹਿਰ ਹੀ ਹਰ ਵੇਲੇ ਹੀ ਤੇਰੇ ਗੀਤ ਗਾਵਾਂ ਪਾਤਸ਼ਾਹ, ਕਦੇ ਨਾ ਤੈਨੂੰ ਮਨ ਚੋਂ ਭੁੱਲਾਂ, ਹਰ ਵੇਲੇ ਹੀ ਤੇਰੀ ਉਸਤਤ ਕਰਾਂ। ਪਰਮਾਤਮਾ ਨੇ ਸਾਰੇ ਸੰਸਾਰ ਦਾ ਮਾਲਕ ਹੈ, ਉਹਦਾ ਕੋਈ ਬਰਾਬਰ ਹੀ ਨਹੀਂ ਕਰ ਸਕਦਾ।
ਜੀਉ ਪਿੰਡ ਸਭ ਤਿਸ ਕਾ, ਜੋ ਤਿਸ ਭਾਵੈ ਸੋ ਹੋਏ।
ਸਭ ਜੀਵਾਂ ਦਾ ਸਰੀਰ ਉਸ ਪਰਮਾਤਮਾ ਦਾ ਹੀ ਦਿੱਤਾ ਹੋਇਆ ਹੈ। ਸਭ ਜੀਵਾਂ ਨੂੰ ਜਿਹੜਾ ਸਰੀਰ ਹੈ ਉਸ ਪਰਮਾਤਮਾ ਦਾ ਹੀ ਦਿੱਤਾ ਹੋਇਆ। ਜਗਤ ਵਿੱਚ ਜੋ ਕੁਝ ਹੁੰਦਾ ਹੈ ਉਸ ਨੂੰ ਜੋ ਚੰਗਾ ਲੱਗਦਾ ਉਹੀ ਹੋ ਰਿਹਾ ਹੈ। ਗੁਰੂ ਦੇ ਪਿਆਰੇ, ਅਸੀਂ ਉਸ ਤਰ੍ਹਾਂ ਦਾ ਹੀ ਜੀਵਨ ਬਤੀਤ ਕਰਦੇ ਹਾਂ ਜਿਸ ਤਰ੍ਹਾਂ ਪਰਮਾਤਮਾ ਦੇ ਮਨ ਨੂੰ ਭਾਉਂਦਾ ਹੈ। ਉਹਦੇ ਹੁਕਮ ਦੇ ਅੰਦਰ ਹੀ ਸਾਰਾ ਸੰਸਾਰ ਦੀ ਕਾਰ ਚੱਲ ਰਹੀ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਉਣਾ ਕਰ ਰਹੇ ਕਿ ਭਾਈ ਸਭ ਜੀਵਾਂ ਦਾ ਸਰੀਰ ਉਸ ਪਰਮਾਤਮਾ ਦਾ ਹੀ ਦਿੱਤਾ ਹੋਇਆ ਹੈ। ਜਗਤ ਵਿੱਚ ਜੋ ਕੁਝ ਹੁੰਦਾ ਹੈ ਉਸ ਨੂੰ ਜੋ ਚੰਗਾ ਲੱਗਦਾ ਹੈ ਉਹੀ ਕੁਝ ਹੋ ਰਿਹਾ ਹੈ।
ਗੁਰ ਪੂਰੈ ਪੂਰਾ ਭਇਆ, ਜਪ ਨਾਨਕ ਸੱਚਾ ਸੋਏ।
ਫਿਰ ਗੁਰੂ ਦੇ ਪਿਆਰਿਓ, ਅਖੀਰਲੀ ਪੰਕਤੀ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਦੇ ਕਿ ਭਾਈ ਜਿਹੜਾ ਮਨੁੱਖ ਪੂਰੇ ਗੁਰੂ ਦੇ ਰਾਹੀਂ ਸਦਾ ਥਿਰ ਪਰਮਾਤਮਾ ਦਾ ਨਾਮ ਸਿਮਰਦਾ ਹੈ, ਉਹ ਸਭ ਗੁਣਾਂ ਦੇ ਨਾਲ ਮੁਕੰਮਲ ਹੋ ਜਾਂਦਾ ਹੈ। ਭਾਵ ਕਿ ਉਹਦੇ ਅੰਦਰ ਪਰਮਾਤਮਾ ਦੇ ਆਤਮਿਕ ਗੁਣਾਂ ਦਾ ਪ੍ਰਕਾਸ਼ ਹੋ ਜਾਂਦਾ ਹੈ। ਫਿਰ ਜਿਹੜਾ ਵੀ ਮਨੁੱਖ ਪੂਰੇ ਗੁਰੂ ਦੇ ਰਾਹੀਂ ਉਸ ਪਰਮਾਤਮਾ ਦੇ ਦੱਸੇ ਹੋਏ ਜੀਵਨ ਮਾਰਗ ਦੇ ਅੰਦਰ ਤੁਰ ਪੈਂਦਾ ਹੈ ਤੇ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦਾ ਨਾਮ ਸਿਮਰਦਾ ਹੈ, ਤਾਂ ਗੁਰੂ ਦੇ ਪਿਆਰੇ ਉਹਦੇ ਅੰਦਰ ਆਤਮ ਗੁਣਾਂ ਦਾ ਪ੍ਰਵੇਸ਼ ਹੋ ਜਾਂਦਾ ਹੈ, ਜਿਹੜਾ ਉਹਦੇ ਜੀਵਨ ਕਾਲ ਦਾ ਮਨੋਰਥ ਨੂੰ ਸਮਝ ਆਉਂਦੀ ਹੈ ਕਿ ਭਾਈ ਜੀਵਨ ਮਿਲਿਆ ਹੈ, ਕਿਸ ਲਈ ਮਿਲਿਆ ਹੈ, ਇਹ ਮਨੁੱਖਾ ਜਨਮ ਪਾਇਆ ਹੈ, ਕਿਸ ਤਰ੍ਹਾਂ ਪਾਇਆ ਹੈ। ਫਿਰ ਗੁਰੂ ਦੇ ਪਿਆਰੇ ਜਦੋਂ ਸਮਝ ਆਉਂਦੀ ਹੈ ਉਸ ਪਰਮਾਤਮਾ ਦੇ ਗੀਤ ਗਾਉਂਦਾ ਹੈ।
ਫਿਰ ਪਰਮਾਤਮਾ ਦਾ ਨਾਮ ਜਪਦਾ ਹੈ, ਕਿ ਗੁਰੂ ਅੱਗੇ ਰਜੋਈ ਕਰਦਾ ਹੈ ਕਿ ਪਾਤਸ਼ਾਹ ਕਿ ਬੜਾ ਸੋਹਣਾ ਤੂੰ ਜੀਵਨ ਬਖਸ਼ਿਆ ਹੈ, ਕਿ ਅਸਲੀ ਹੀ ਮਿੱਤਰ ਤੂੰ ਹੈ, ਇਸ ਜੀਵਨ ਕਾਲ ਦੇ ਅੰਦਰ ਕੋਈ ਤੇਰੇ ਵਰਗਾ ਹੋਰ ਨਹੀਂ ਕੋਈ ਹੋ ਸਕਦਾ। ਮਾਂ ਪਿਓ ਬਣ ਕੇ ਤੂੰ ਪਾਲਣਾ ਕੀਤਾ ਹੈ, ਮਾਂ ਪਿਓ ਵਾਂਗ ਤੂੰ ਪਾਲਣਾ ਕੀਤੀ ਹੈ, ਸੰਭਾਲ ਕੀਤੀ, ਹਰ ਤਰ੍ਹਾਂ ਕਰਕੇ ਤੂੰ ਸਾਡੀ ਸੰਭਾਲ ਕੀਤੀ, ਰਿਜ਼ਕ ਦਿੱਤਾ ਹੈ। ਫਿਰ ਗੁਰੂ ਦੇ ਪਿਆਰੇ ਪਾਤਸ਼ਾਹ ਕਹਿੰਦੇ ਕਿ ਭਾਈ ਜਦੋਂ ਜੀਵ ਨੂੰ ਸਮਝ ਆਉਂਦੀ ਹੈ, ਪਰਮਾਤਮਾ ਦੀ ਸ਼ਰਨ ਆਇਆ, ਗੁਰੂ ਦੀ ਸੰਗਤ ਕੀਤਿਆਂ, ਫਿਰ ਪਰਮਾਤਮਾ ਦੇ ਗੀਤ ਗਾਉਂਦਾ ਹੈ, ਗੁਰੂ ਦੀ ਵਡਿਆਈ ਗਾਉਂਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਦੇ ਕਿ ਭਾਈ ਫਿਰ ਜਦੋਂ ਪਰਮਾਤਮਾ ਦੀ ਵਡਿਆਈ ਗਾਉਂਦਾ ਹੈ, ਉਹਦੇ ਅੰਦਰ ਫਿਰ ਆਤਮ ਗੁਣਾਂ ਦਾ ਪ੍ਰਵੇਸ਼ ਹੋ ਜਾਂਦਾ ਹੈ। ਆਤਮ ਗੁਣਾਂ ਦੇ ਪ੍ਰਵੇਸ਼ ਦੇ ਨਾਲ ਹੀ ਗੁਰੂ ਦੇ ਪਿਆਰੇ ਫਿਰ ਗੁਰੂ ਦਾ ਨਾਲ ਮਿਲਾਪ ਹੁੰਦਾ ਹੈ। ਜਦੋਂ ਗੁਰੂ ਦੇ ਨਾਲ ਮਿਲਾਪ ਹੁੰਦਾ ਹੈ ਤਾਂ ਉਹਦੇ ਜੀਵਨ ਦਾ ਆਧਾਰ ਹੋ ਜਾਂਦਾ ਹੈ, ਇਹਨਾਂ ਜਨਮਾਂ ਮਰਨਾਂ ਤੋਂ ਰਹਿਤ ਹੋ ਜਾਂਦਾ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਦੇ ਲੋਕ ਤੇ ਪਰਲੋਕ ਦੋਵੇਂ ਸੁਹੇਲੇ ਹੋ ਜਾਂਦੇ। ਗੁਰੂ ਪਿਆਰੇ, ਗੁਰੂ ਦੀ ਸੰਗਤ ਨਾਲ ਜੁੜਨਾ ਕਰੀਏ, ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਕਰੀਏ। ਜੀਵਨ ਕਾਲ ਦੇ ਅੰਦਰ ਗੁਰੂ ਪਿਆਰੋ, ਜਿਸ ਨੇ ਸੋਹਣਾ ਜੀਵਨ ਬਖਸ਼ਿਆ ਹੈ, ਜਿਸ ਨੇ ਘਰ ਪਰਿਵਾਰ ਸੋਹਣਾ ਜੀਵਨ ਬਖਸ਼ਿਆ ਹੈ, ਉਸ ਪਰਮਾਤਮਾ ਦਾ ਹਰ ਵੇਲੇ ਸ਼ੁਕਰ ਕਰੀਏ। ਗੁਰੂ ਦੀ ਸੰਗਤ ਕਰਕੇ ਅਸੀਂ ਵੀ ਆਪਣੇ ਰਹਿੰਦੇ ਸਵਾਸਾਂ ਨੂੰ ਸਫਲੇ ਕਰ ਲਈਏ। ਪਾਤਸ਼ਾਹ ਰਹਿਮਤਾਂ ਕਰਨ, ਅੱਜ ਦੀਆਂ ਸ਼ਬਦ ਵਿਚਾਰਾਂ ਸਾਡੇ ਮਨ ਹਿਰਦੇ ਵਿੱਚ ਵਸਾਉਣ, ਸਾਨੂੰ ਵੀ ਜੀਵਨ ਕਾਲ ਦੀ ਸਮਝ ਆਵੇ। ਗੁਰੂ ਦੇ ਪਿਆਰਿਓ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਅੱਗੇ ਸੁਮੱਤ ਬਖਸ਼ਣੀ। ਆਓ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਦਾ ਪਾਠ ਸਰਵਣ ਕਰੀਏ ਜੀ।
ਜੀਉ ਪਿੰਡ ਸਭ ਤਿਸ ਕਾ, ਜੋ ਤਿਸ ਭਾਵੈ ਸੋ ਹੋਏ। ਗੁਰ ਪੂਰੈ ਪੂਰਾ ਭਇਆ, ਜਪ ਨਾਨਕ ਸੱਚਾ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣ ਅਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ, ਅੰਧ ਕੋ ਮਹਾ ਭਿਆਨ ਨਾਨਕ ਪਾਰ ਉਤਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ, ਅੰਧ ਕੋ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਤੇਰੀ ਰਾਮ।
ਮੈਂ ਨਾ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ।
ਭਗਵੰਤ।
ਸਗਲ ਸਮਗ।